ਸਰ ਮੈਂ ਪਿਛਲੇ 10 ਸਾਲਾਂ ਤੋਂ ਮਤਲਬ ਕੰਮ ਕਰ ਰਹੀ ਆ ਅ ਆਪਣਾ ਵੀਕ ਮੈਂ ਵਿਚਾਰਨ ਵਿਚ ਬਟ ਮੈਨੂੰ ਅਜ ਤੱਕ ਕੋਈ ਹੋਪ ਨਹੀਂ ਹੋਈ ਕਿ ਮੈਂ ਰੈਗੂਲਰ ਹੋ ਸਕਦੀ ਹਾਂ ਬਟ ਅਫਟਰ 10 ਇਅਰ ਮੈਨੂੰ ਇਹ ਜੌਬ ਮਿਲੀ ਹੈ ਇਹ ਮੇਰਾ ਬੈਸਟ ਐਕਸਪੀਰੀਅੰਸ ਰਿਹਾ ਹੈ ਮਤਲਬ ਮੈਂ ਮੇਰੀ ਫੈਮਿਲੀ ਐਨੀ ਖੁਸ਼ ਹੈ ਮੇਰਾ ਬੇਟਾ ਛੋਟਾ ਗਿਆ ਔਰ ਮਤਲਬ ਸਾਡੇ ਅਸੀਂ ਆਪਣਾ ਮੈਨੂੰ ਐਕਸਪਲੇਨ ਹੀ ਨਹੀਂ ਕਰ ਸਕਦੀ ਸਾਨੂੰ ਮਿਲ ਅਫਟਰ 10 ਇਅਰ ਜਦਕੀ ਹੋ ਖੋ ਚੁੱਕੇ ਸੀ ਪਰ ਬਟ ਸਾਨੂੰ ਇਹ ਜੌਬ ਮਿਲ ਰਹੀ ਹੈ ਔਰ ਥੈਂਕ ਯੂ ਸੋ ਮਚ ਸਾਰੀ ਸਾਰਾ ਤੁਹਾਡੇ ਘਰ ਕੇ ਨਹੀਂ ਤੁਹਾਡੀ ਆਪਣੀ ਮਿਹਨਤ ਹੈ ਥੈਂਕ ਯੂ ਤੁਹਾਡਾ ਆਪਣਾ ਥੈਂਕ ਯੂ ਸਰ ਜਨੂਨ ਹੈ ਔਰ ਹਾਜੀ ਉਮੀਦ ਛੱਡਣੀ ਨਹੀਂ ਨਹੀਂ ਸਰ ਪੜਾਈ ਨਾਲ ਨਾਲ ਇਹ ਮੈਨੂੰ ਨਹੀਂ ਆ ਅਗਲੀ ਅਗਲੀ ਪੋਸਟ ਵਾਸਤੇ ਪੜਾਈ ਨਾਲ ਨਾਲ ਫਿਰ ਜਾਰੀ ਰੱਖ ਲਓ ਇਹ ਜਿੰਨ ਮੈਂ ਸਾਰਿਆਂ ਨੂੰ ਕਹਿਣਾ ਚਾਹਣਾ ਕਿ ਇਹ ਤੁਹਾਡੀ ਪਹਿਲੀ ਜਾਂ ਆਖਰੀ ਜੌਬ ਨਹੀਂ ਹੈਗੀ ਇਨੂੰ ਤੁਸੀਂ ਇੱਕ ਜਰੀਆ ਬਣਾ ਕੇ ਅਗਲੇ ਪੇਪਰ ਦੇ ਦੋ ਕਿਸੇ ਹੋਰ ਵੱਡੇ ਕੰਪੀਟੀਸ਼ਨ ਦੇ ਪੇਪਰ ਦੇ ਦਿਓ ਉਹਦੇ ਚ ਮੈਰਿਟ ਆ ਜਾਓਗੇ ਮੇਰੇ ਕੋਲੇ ਬਹੁਤ ਸਾਰੇ ਇਸ ਤਰ੍ਹਾਂ ਦੇ ਮੁੰਡੇ ਕੁੜੀਆਂ ਹੈ ਮੈਂ ਜਾਣਦਾ ਜਦੋਂ ਮੈਂ ਯੋਗਤਾ ਪੱਤਰ ਦੇਣਾ ਹੁੰਦਾ ਸੀਗਾ ਐਸੇ ਹਾਲ ਚ ਬਹੁਤ ਬਾਰੇ ਆਏ ਆ ਕਿ ਇਹ ਮੇ ਸਾਡੀ ਤੀਜੀ ਜੌਬ ਹੈ ਜੀ ਦੋ ਸਾਲਾਂ ਚ ਇਹ ਸਾਡੀ ਚੌਥੀ ਜੌਬ ਹੈ ਜੀ ਕਿਉਂਕਿ ਪਹਿਲਾਂ ਕਲਰਕ ਲੱਗ ਗਿਆ ਫਿਰ ਪਟਵਾਰੀ ਦਾ ਐਗਜ਼ਾਮ ਦੇ ਦਿੱਤਾ ਫਿਰ ਡੀਐਸਪੀ ਦਾ ਦੇ ਦਿੱਤਾ ਕੋਈ ਇਨਸਪੈਕਟਰ ਦਾ ਦੇ ਦਿੱਤਾ ਸੋ ਪੜ੍ਹਾਈ ਲਈ ਆਪਸ਼ਨ ਹਮੇਸ਼ਾ ਖੁੱਲੀ ਰਹਿੰਦੀ ਹੈ ਸਿੱਖਣ ਦਾ ਕੋਈ ਵੀ ਟਾਈਮ ਜਾਂ ਉਮਰ ਨਹੀਂ ਹੁੰਦੀ ਸੋ ਐਜੂਕੇਸ਼ਨ ਹਾਂ ਇੰਨਾ ਮੈਂ ਤੁਹਾਨੂੰ ਕਹਿਣਾ ਕਿ ਮੈਰਿਟ 'ਚ ਆਜੋ ਤੁਹਾਡੇ ਘਰੇ ਫੋਨ ਆਊਗਾ ਜਾਂ ਚਿੱਠੀ ਆਊਗੀ ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ ਪੈਣੀ ਵੱਡੀਆਂ ਵੱਡੀਆਂ ਕੁਰਸੀਆਂ ਇਸ ਤੋਂ ਵੀ ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਹੋਣਗੀਆਂ ਫਿਊਚਰ 'ਚ ਸੋ ਥੈਂਕ ਯੂ ਸੋ ਮਚ